ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ ਤੇ ਅੱਜ ਅਸੀਂ ਖੜੇ ਹਾਂ ਬਟਾਲਾ ਸ਼ਹਿਰ ਦੇ ਵਿੱਚ ਡਾਕਟਰ ਐਮ ਆਰ ਐਸ ਭੱਲਾ ਕਿਲ੍ਹਾ ਮੰਡੀ ਦੇ ਵਿੱਚ ਡੀ ਏ ਵੀ ਸਕੂਲ ਦੇ ਵਿੱਚ, ਜਿੱਥੇ ਕਿ ਬੱਚਿਆਂ ਦਾ ਸਮਰ ਕੈਂਪ ਲਗਾਇਆ ਗਿਆ ਹੈ। ਸੋ ਗੱਲਬਾਤ ਆਪਾਂ ਜ਼ਰੂਰ ਕਰਾਂਗੇ। ਸਾਡੇ ਨਾਲ ਮੌਜੂਦ ਨੇ ਬਟਾਲਾ ਸ਼ਹਿਰ ਤੋਂ ਆਰਤੀ ਮਹਾਜਨ ਜੀ, ਗੱਲਬਾਤ ਆਪਾਂ ਉਹਨਾਂ ਨਾਲ ਜ਼ਰੂਰ ਕਰਾਂਗੇ। ਹਾਂਜੀ ਮੈਮ, ਨਮਸਕਾਰ।
नमस्कार जी।
ਹਾਂਜੀ ਮੈਮ, ਅੱਜ ਬੱਚਿਆਂ ਦਾ ਜਿਹੜਾ ਤੁਸੀਂ ਪ੍ਰੋਗਰਾਮ ਕਰਵਾਇਆ, ਕੀ ਕਹਿਣਾ ਚਾਹੁੰਦੇ ਹੋ?
बच्चों का हमने बाल विकास शिविर लगाया है। यहाँ पे ते तीन जून से लेके बारह जून तक हमने व्यक्तित्व एवं चरित्र विकास शिविर लगाया है और बच्चों से दो सौ रुपये का नामात्र शुल्क लिया गया, जहाँ पे बच्चों को हनुमान चालीसा का पाठ, श्लोक उच्चारण, योगा और चरित्र विकास के लिए अलग अलग एक्टिविटीज़ हमने करवाई हैं। बच्चों को बताया कि उनको अपनी दिनचर्या में क्या करना है, किस तरह से अपनी दिनचर्या का पालन करना है, बड़ों का आदर करना है। सुबह उठकर सबसे पहला प्रणाम भगवान को करके उसके बाद भूमि प्रणाम करके किस तरह से उन्होंने अपने माता पिता की आज्ञा का और दादा दादी की आज्ञा का पालन करना है। तो ये जो संस्कार हैं ये आजकल बच्चों में जागृत करने बहुत ज़्यादा ज़रूरी हो गए हैं। जैसा कि हमें पता है कि ये जो राजा रघुवंशी का मर्डर केस हुआ था, तो उससे हमें यही सीखने को मिल रहा है कि चाहे हम बच्चों को जितना मर्जी पढ़ा लें, पर जो हमारा कल्चर है, जो हमारी संस्कृति है, उसे हम खरीद नहीं सकते हैं। तो उसे हमें अपने बच्चों में जागृत करने के लिए ऐसे कैंप्स जो हैं वो ऑर्गेनाइज़ करते ही रहना चाहिए।
Thank you ma'am. ਕਿੰਨੀ ਕੁ ਮਿਹਨਤ ਤੁਹਾਨੂੰ ਬੱਚਿਆਂ ਦੇ ਕਰਨੀ ਪਈ?
ਮਿਹਨਤ ਦੀ ਜੇ ਗੱਲ ਕਰੀਏ ਤਾਂ ਓਬਵੀਅਸ ਹੈ, ਜਿਸ ਤਰ੍ਹਾਂ ਅੱਜ ਕੱਲ੍ਹ ਚੀਜ਼ਾਂ ਸਾਰੀਆਂ ਅਲੋਪ ਹੋ ਚੁੱਕੀਆਂ ਸਾਡੇ ਘਰਾਂ ਵਿੱਚੋਂ, ਬੱਚੇ ਜਿਹੜੇ ਨੇ ਵੈਸਟਰਨਾਈਜੇਸ਼ਨ ਵੱਲ ਵੱਧ ਚੁੱਕੇ ਹੋਏ ਨੇ। ਸੋ ਸਟਾਰਟਿੰਗ ਤੋਂ ਜ਼ੀਰੋ ਤੋਂ ਹੀ ਸਾਨੂੰ ਸ਼ੁਰੂਆਤ ਕਰਨੀ ਪਈ ਹੈ ਕਿ ਸਭ ਤੋਂ ਉੱਠ ਕੇ ਬੱਚਿਓ ਤੁਸੀਂ ਕਰਨਾ ਕੀ ਹੈ। ਸਭ ਤੋਂ ਉੱਠ ਕੇ ਤੁਸੀਂ ਭਗਵਾਨ ਦਾ ਸ਼ੁਕਰੀਆ ਕਰਨਾ ਹੈ ਜਿਨ੍ਹਾਂ ਨੇ ਸਾਨੂੰ ਅੱਜ ਦਾ ਦਿਨ ਦਿਖਾਇਆ। ਫਿਰ ਬਾਕੀ ਦਿਨਚਰਿਆ ਦਾ ਉਹਨਾਂ ਦਾ ਕੰਮ ਸ਼ੁਰੂ ਹੁੰਦਾ ਉਸ ਤਰ੍ਹਾਂ ਹੀ।
ਪੇਰੈਂਟਸ ਨੇ ਕੁਝ ਤੁਹਾਨੂੰ ਨੌ ਦਿਨ ਦੇ ਵਿੱਚ ਕੁਛ ਨਾ ਕੁਛ ਤਾਂ ਦੱਸਿਆ ਹੋਏਗਾ ਕਿ ਸਾਡੇ ਬੱਚੇ 'ਤੇ ਕੀ ਅਸਰ ਹੋ ਰਿਹਾ ਜਾਂ ਨਹੀਂ ਹੋ ਰਿਹਾ।
ਪੇਰੈਂਟਸ ਵੱਲੋਂ ਸਾਨੂੰ ਇੰਨਾ ਅੱਛਾ ਫੀਡਬੈਕ ਰਿਹਾ ਹੈ। ਲਾਸਟ ਡੇ ਹੈ ਸਾਡਾ ਅੱਜ ਅਤੇ ਇੰਨਾ ਜ਼ਿਆਦਾ ਅੱਛਾ ਵਾਲਾ ਫੀਡਬੈਕ ਮਿਲ ਰਿਹਾ ਹੈ ਕਿ ਉਹ ਬੋਲ ਰਹੇ ਨੇ ਕਿ ਸਾਨੂੰ ਇਹ ਵਾਲੀ ਐਕਟੀਵਿਟੀਜ਼ ਅੱਗੇ ਵੀ ਕਰਵਾਓ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਅੱਛੇ ਤੋਂ ਅੱਛੇ ਸੰਸਕਾਰ ਪ੍ਰੋਵਾਈਡ ਕਰ ਸਕੀਏ।
ਮੈਮ, ਕਿੰਨੇ ਬੱਚੇ ਸੀ ਜਿਨ੍ਹਾਂ ਨੂੰ ਤੁਸੀਂ ਇਹ ਤਿਆਰੀ ਕਰਵਾਈ ਹੈ ਬੱਚੇ ਨੂੰ?
ਸਾਡੇ ਏਟੀ ਟੂ ਬੱਚੇ ਸੀ। ਅਸੀਂ ਸਭ ਕੋਲ ਦੋ ਦੋ ਸੌ ਸੌ ਰੁਪਇਆ ਲਿੱਤਾ ਹੈ। ਜਿਹੜੇ ਸਾਨੂੰ ਲਾਸਟ 'ਚ ਲੱਗੇ ਕਿ ਇਹ ਬੱਚੇ ਆ ਸਕਦੇ ਹੈ, ਸਭ ਕੁਛ ਇੰਨੇ ਕੈਪੇਬਲ ਹੈ, ਲੇਕਿਨ ਇਹ ਪੈਸੇ ਨਹੀਂ ਦੇ ਸਕਦੇ, ਅਸੀਂ ਪੰਦਰਾਂ ਬੱਚਿਆਂ ਕੋਲ ਕੋਈ ਪੈਸਾ ਨਹੀਂ ਲਿੱਤਾ। ਅਸੀਂ ਚਾਹੁੰਦੇ ਹਾਂ ਕਿ ਬਟਾਲੇ 'ਚ ਅਸੀਂ ਕਹਿੰਦੇ ਕੁਛ ਨਹੀਂ ਹੈ, ਕੁਛ ਨਹੀਂ ਹੈ, ਇਹੋ ਜਿਹੇ ਬੱਚੇ ਅਸੀਂ ਹੋਰ ਤਿਆਰ ਕਰੀਏ, ਸਾਡੇ ਨਾਂ ਬਣੇ। ਜਿੱਦਾਂ ਅਸੀਂ ਕਿ ਪੰਦਰਾਂ ਹੋਰ ਬੱਚੇ ਅੱਗੇ ਤੋਂ ਬੱਚੇ ਹੋਰ ਚਾਹੁੰਦੇ ਕਿ ਏਟੀ ਟੂ ਦੇ ਸਾਡੇ ਹੰਡਰਡ ਟੂ ਹੰਡਰਡ ਤੱਕ ਬੱਚੇ ਲੱਗਦਾ ਸਾਨੂੰ ਪਹੁੰਚ ਜਾਣਗੇ। ਪੇਰੈਂਟਸ ਕਹਿ ਰਹੇ ਹੈ ਕਿ ਤੁਸੀਂ ਇਹ ਇਹ ਜਿਹੜਾ ਤੇਰਾਂ ਸੱਤ ਦਿਨ ਦਾ ਲਗਾਇਆ, ਇਹਨੂੰ ਵੀਹ ਦਿਨ ਦਾ ਕਰੋ। ਬੱਚੇ ਵੀ ਕਹਿ ਰਹੇ ਅਸੀਂ ਹੋਰ ਸਿੱਖਣਾ ਹੋਰ ਸਿੱਖਣਾ। ਅਸੀਂ ਰਮਾਇਣ ਦੇ ਕੁਐਸਚਨ ਪੁੱਛੇ ਹੈ, ਬੱਚਿਆਂ ਨੇ ਬਹੁਤ ਅੱਛੇ ਉਹਦੇ ਸਭ ਦੇ ਜਵਾਬ ਦਿੱਤੇ ਹੈ।
ਉਹਨਾਂ ਪੇਰੈਂਟਸ ਦੇ ਕੋਲੋਂ ਤੁਸੀਂ ਕੀ ਉਮੀਦ ਕਰਦੇ ਹੋ?
ਪੇਰੈਂਟਸ ਦੇ ਕੋਲੋਂ ਅਸੀਂ ਉਮੀਦ ਕਰਦੇ ਹਾਂ ਕਿ ਪੇਰੈਂਟਸ ਨੇ ਸਾਡਾ ਸਾਥ ਬਹੁਤ ਅੱਛਾ ਦਿੱਤਾ। ਅਸੀਂ ਸੋਚਿਆ ਨਹੀਂ ਸੀ ਹੈਗਾ, ਅਸੀਂ ਮਤਲਬ ਜਦੋਂ ਅਸੀਂ ਸਟਾਰਟ ਕੀਤਾ ਸੀ ਵਰਗ, ਸਾਨੂੰ ਲੱਗਿਆ ਸੀ ਕਿ ਸਾਡੇ ਕੋਲ ਵੀਹ ਤੋਂ ਪੱਚੀ ਬੱਚੇ ਸਿਰਫ ਆਉਣਗੇ, ਲੇਕਿਨ ਜਿੱਦਾਂ ਹੀ ਅਸੀਂ ਪਹਿਲਾ ਦਿਨ, ਸਾਡੇ ਕੋਲ ਪਹਿਲੇ ਦਿਨ ਹੀ ਸਿਕਸਟੀ ਟੂ ਬੱਚੇ ਰਜਿਸਟਰ ਹੋਏ ਨੇ। ਉਸ ਤੋਂ ਬਾਅਦ ਬੱਚੇ ਦੋ ਤਿੰਨ ਦਿਨ ਤੱਕ ਬੱਚੇ ਆਉਂਦੇ ਗਏ, ਆਉਂਦੇ ਗਏ, ਕੁੱਲ ਮਿਲਾ ਕੇ ਸਾਡੇ ਕੋਲ ਏਟੀ ਟੂ ਬੱਚੇ ਹੋ ਗਏ ਨੇ। ਅਤੇ ਬੱਚਿਆਂ ਦਾ ਫੀਡਬੈਕ ਔਰ ਪੇਰੈਂਟਸ ਦਾ ਫੀਡਬੈਕ ਕਮਾਲ ਦਾ ਸੀਗਾ। ਜਿਹੜਾ ਲਾਸਟ ਡੇ ਸੀਗਾ, ਉਸ ਦਿਨ ਤਾਂ ਪੇਰੈਂਟਸ ਨੇ ਸਾਨੂੰ ਇੰਨੀ ਰਿਕੁਐਸਟ ਕੀਤੀ ਹੈ ਕਿ ਤੁਸੀਂ ਇਹ ਸ਼ਿਵਰ ਮੈਮ ਟੈਨ ਡੇਜ਼ ਦਾ ਹੀ ਕਿਉਂ ਲਗਾਇਆ, ਦਸ ਦਿਨ ਦਾ ਹੀ ਕਿਉਂ ਰੱਖਿਆ, ਥੋੜ੍ਹਾ ਇਹਨੂੰ ਹੋਰ ਅੱਗੇ ਲੈ ਕੇ ਜਾਇਆ ਜਾਏ। ਅਤੇ ਅਸੀਂ ਫਿਲਹਾਲ ਤਾਂ ਅੱਗੇ ਹੁਣ ਸੋਚਾਂਗੇ ਕਿ ਅਸੀਂ ਅਗਲੀ ਗਰਮੀਆਂ ਦੀਆਂ ਛੁੱਟੀਆਂ 'ਚ ਫਿਰ ਇਹ ਸ਼ਿਵਰ ਲਗਾਵਾਂਗੇ ਅਤੇ ਉਮੀਦ ਹੈ ਕਿ ਸਾਡੇ ਕੋਲ ਹੰਡਰਡ ਪਲੱਸ ਬੱਚੇ ਹੋਣਗੇ। ਔਰ ਪਲੱਸ ਜੋ ਕੁਛ ਵੀ ਅਸੀਂ ਸਿਖਾਇਆ, ਹੁਣ ਇੰਨਾ ਕੁਛ ਸਿਖਾਇਆ, ਬੱਚੇ ਅਗਲੇ ਸਾਲ ਤੱਕ ਤਾਂ ਨੈਚੁਰਲੀ ਗੱਲ ਹੈ ਯਾਦ ਨਹੀਂ ਰੱਖ ਪਾਉਣਗੇ।
ਇਸ ਇਸ ਬਾਰੇ ਕੀ ਕੀ ਨਵਾਂ ਕਰੋਗੇ ਫਿਰ ਤੁਸੀਂ?
ਇਸ ਬਾਰੇ ਅਸੀਂ ਨਵਾਂ ਇਹ ਕਰਨ ਦੀ ਸੋਚ ਰਹੇ ਹਾਂ ਕਿ ਅਸੀਂ ਮਹੀਨੇ 'ਚ ਇੱਕ ਜਾਂ ਦੋ ਕਲਾਸਾਂ ਜਿਹੜੀਆਂ ਨੇ ਉਹ ਅਸੀਂ ਲਗਾਇਆ ਕਰਾਂਗੇ।
ਮੈਮ, ਜਿਹੜੇ ਸਕੂਲ ਦੇ ਵਿੱਚ ਤੁਸੀਂ ਫੰਕਸ਼ਨ ਰੱਖਿਆ ਸੀ, ਉਹ ਸਕੂਲ ਵਾਸਤੇ ਕਿੰਨਾ ਕੁ ਰਿਸਪੋਂਸ ਆਇਆ ਸਕੂਲ ਵੱਲੋਂ?
ਜਿਹੜਾ ਸਾਡਾ ਸਕੂਲ ਸੀਗਾ doctor M R S Bhalla D A ਵੀ ਸਕੂਲ ਕਿਲ੍ਹਾ ਮੰਡੀ, ਉਹਨਾਂ ਦੇ ਜਿਹੜੇ ਪ੍ਰਿੰਸੀਪਲ ਹੈਗੇ ਹੈ ਮਿਸਿਸ ਰਿਚਾ ਮਹਾਜਨ, ਉਹ ਸਾਡੇ ਰਾਸ਼ਟਰੀ ਸੇਵਿਕਾ ਸਮਿਤੀ ਦੇ ਕਾਰਜਕਰਤਾ ਹੈ ਅਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਡਾ ਜਿਹੜਾ ਸ਼ਿਵਿਰ ਸੀ ਉਹ ਇੰਨਾ ਜ਼ਿਆਦਾ ਸਕਸੈਸਫੁਲ ਹੋਇਆ ਹੈ। ਸਕੂਲ ਦੇ ਥਰਟੀ ਏਟ ਬੱਚੇ ਜਿਹੜੇ ਸੀਗੇ, ਉਹਨਾਂ ਨੇ ਇਸ ਸ਼ਿਵਿਰ ਦੇ ਵਿੱਚ ਭਾਗ ਲਿਆ ਹੈ ਅਤੇ ਟਾਈਮ ਟਾਈਮ 'ਤੇ ਬੱਚਿਆਂ ਨੂੰ ਪਾਣੀ, ਸ਼ਰਬਤ, ਹਰ ਇੱਕ ਚੀਜ਼ ਜਿਹੜੀ ਹੈ ਸਕੂਲ ਦੇ ਸਟਾਫ ਨੇ ਪ੍ਰੋਵਾਈਡ ਕੀਤੀ ਹੈ ਅਤੇ ਅਸੀਂ ਸਕੂਲ ਦੇ ਸਟਾਫ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਆਪਣਾ ਛੁੱਟੀਆਂ ਦਾ ਇੰਨਾ ਕੀਮਤੀ ਸਮਾਂ ਦਿੱਤਾ ਅਤੇ ਇੰਨਾ ਵਧੀਆ ਏ ਸੀ ਕਲਾਸਰੂਮ ਜਿਹੜਾ ਸੀਗਾ ਉਹ ਪ੍ਰੋਵਾਈਡ ਕੀਤਾ, ਜਿੱਥੇ ਅਸੀਂ ਬੱਚਿਆਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸ਼ਿਵਿਰ ਕਰਵਾ ਸਕੇ ਹਾਂ।
ਸ਼ਹਿਰ ਵਾਲੇ ਕੀ ਉਮੀਦ ਕਰਨ ਕਿ ਦੁਬਾਰਾ ਵੀ?
ਸ਼ਹਿਰ ਵਾਲੇ ਤਾਂ ਕਹਿੰਦੇ ਆ ਕਿ ਤੁਸੀਂ ਰੋਜ਼ ਦਾ ਇੱਕ ਘੰਟਾ ਬੱਚਿਆਂ ਨੂੰ ਸ਼ਿਵਿਰ ਲਗਵਾਓ, ਰੋਜ਼ ਇੱਕ ਘੰਟਾ ਬੱਚਿਆਂ ਨੂੰ ਸ਼ਲੋਕ ਉਚਾਰਨ, ਹਨੂੰਮਾਨ ਚਾਲੀਸਾ ਦਾ ਪਾਠ ਕਰਾਓ ਅਤੇ ਅਸੀਂ ਸ਼ਹਿਰ ਵਾਲਿਆਂ ਨੂੰ ਨਿਰਾਸ਼ ਨਹੀਂ ਕਰਾਂਗੇ। ਬਹੁਤ ਜਲਦੀ ਅਸੀਂ ਮਹੀਨੇ ਦੇ ਵਿੱਚ ਇੱਕ ਜਾਂ ਦੋ ਵਾਰੀ ਜ਼ਰੂਰ ਇਹ ਸ਼ਿਵਿਰ ਜਿਹੜਾ ਆ ਬੱਚਿਆਂ ਵਾਸਤੇ ਲਗਾਇਆ ਕਰਾਂਗੇ। ਉਹਦੇ ਵਾਸਤੇ ਗਰੁੱਪ 'ਚ ਮੈਸੇਜ ਵੀ ਜਾਏਗਾ, ਜਿਹੜਾ ਕਿ ਅਸੀਂ ਬੱਚਿਆਂ ਦਾ ਏਟੀ ਟੂ ਏਟੀ ਥਰੀ ਜਣਿਆਂ ਦਾ ਗਰੁੱਪ ਬਣਾਇਆ ਹੋਇਆ, ਉਹਦੇ ਵਿੱਚ ਵੀ ਮੈਸੇਜ ਜਾਏਗਾ ਅਤੇ ਅਸੀਂ ਹੋਰ ਵੀ ਇੰਸਟਾਗ੍ਰਾਮ ਜਾਂ ਫੇਸਬੁੱਕ ਦੇ ਉੱਤੇ ਐਡਵਰਟੀਜ਼ਮੈਂਟ ਕਰਾਂਗੇ ਅਤੇ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਕਵਾਂਗੇ ਕਿ ਉਹ ਆਉਣ ਅਤੇ ਸ਼ਿਵਿਰ ਜ਼ਰੂਰ ਲਗਾਉਣ।
Thank you ma'am. Cameraman Sanjeev ਦੇ ਨਾਲ ਸੀਮਾ ਬੱਦਨ ਦੀ ਖਾਸ ਰਿਪੋਰਟ। ਧੰਨਵਾਦ ਜੀ।